ਘੱਟ ਲੋਕਾਂ ਕੋਲ ਹੁੰਦੀ। ਉਹ ਕ੍ਰੀਏਟਿਵ ਜਿਹੜੇ ਹੁੰਦੇ, ਉਹ ਹਮੇਸ਼ਾ ਸੋਚਦੇ ਆ ਗਰੀਬ ਬਾਰੇ। ਜਿਹੜਾ ਗਾਉਣਾ ਹੈ, ਬੇਸਿਕਲੀ ਉਹ ਅਮੀਰਾਂ ਦੇ ਦਰਾਂ ਤੇ ਨੱਚਿਆ ਜਾਂਦਾ, ਕਿਉਂਕਿ ਉੱਥੋਂ ਤੁਹਾਨੂੰ ਪੈਸੇ ਮਿਲਣੇ ਆ, ਬਟ ਉਹਦੇ ਅੰਦਰ ਜਿਹੜੀ ਗੱਲ ਹੁੰਦੀ ਹੈ, ਉਹ ਹਮੇਸ਼ਾ ਗਰੀਬ ਦੀ ਕਰ- ਕਰਦੇ ਜਾਊਗਾ, ਹੱਕ ਤੇ ਸੱਚ। ਸੋ ਇਹ ਲੇਖਕ ਦਾ ਫਰਜ਼ ਵੀ ਹੈ, ਤੁਸੀਂ ਕਮਰਸ਼ੀਅਲ ਵੀ ਗਾਉਂਦੇ ਹੋ, ਬਟ ਕਿਤੇ ਕਿਤੇ ਲਿਖਦੇ ਲਿਖਦੇ ਲਿਖ ਜਾਓ ਜਿਹੜਾ ਆਮ ਬੰਦੇ ਦੀ ਜ਼ਿੰਦਗੀ ਨਾਲ ਜੁੜਦਾ। ਸ਼ਾਇਦ ਇਹੀ ਚੀਜ਼ ਤੁਹਾਡੇ ਲਈ ਅ, ਪਾਗਲਪਣ ਜਿਹੜਾ ਕਹਿੰਦੇ ਆ, ਫੈਨ ਕ੍ਰੇਜ਼ੀ ਹੋ ਗਈ, ਉਹ ਇਹੀ ਇੱਕ ਵਜ੍ਹਾ ਹੁੰਦੀ ਹੈ ਕਿ ਉਹ ਉਹਨਾਂ ਨੂੰ ਲੱਗਦਾ ਕਿ ਸਾਡੇ ਵਰਗਾ ਝੱਲਾ ਹੈ। ਸ਼ਾਇਦ ਇਹੀ ਵਜ੍ਹਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਅਹ ਸਵਾਗਤ ਹੈ ਜੀ ਪਹਿਲਾਂ ਤਾਂ ਨਿਊਜ਼ੀਲੈਂਡ ਵਿੱਚ ਤੇ ਆਕਲੈਂਡ ਵਿੱਚ, ਤੇ thanks ਕਰਾਂਗਾ ਪਾਲ ਪ੍ਰੋਡਕਸ਼ਨ ਦਾ ਕਿ ਜਿਨ੍ਹਾਂ ਦੀ ਬਦੌਲਤ ਤੁਸੀਂ ਅੱਜ ਸਾਡੇ ਵਿਚਕਾਰ ਹੋ।
ਜੀ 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 ਜੀ
ਤੇ ਛੇ ਸਾਲ ਦਾ ਕਾਫੀ ਲੰਮਾ ਸਮਾਂ ਪਾਤਾ ਜਿਹੜਾ ਤੁਸੀਂ ਨਿਊਜ਼ੀਲੈਂਡ ਆਉਣ ਨੂੰ, ਤੇ ਆਸਟ੍ਰੇਲੀਆ ਵਿੱਚ ਤੁਹਾਡੇ ਕਾਫੀ ਟੂਰ ਸੀਗੇ ਇਨ ਛੇ ਸਾਲ ਦੇ ਵਿੱਚ।
ਹਾਂਜੀ। ਪਿਛਲੀ, ਹਾਂ, ਆਸਟ੍ਰੇਲੀਆ ਦੋ ਵਾਰੀ ਆ ਲਏ, ਬਟ ਉਹਦੀ ਵਜ੍ਹਾ ਸੀ ਉਹ ਕਾਹਲੀ ਸੀ। ਇੱਕ ਨਾ ਦੋ ਪ੍ਰਮੋਟਰ ਹੁੰਦੇ, ਇੱਕ ਅੰਤਰਰਾਸ਼ਟਰੀ ਪ੍ਰਮੋਟਰ, ਇੱਕ ਨੈਸ਼ਨਲ ਪ੍ਰਮੋਟਰ।
ਜੀ
ਇਹਨਾਂ ਦੀਆਂ ਜਦੋਂ ਟਰਮਾਂ ਨਹੀਂ ਮਿਲਦੀਆਂ, ਫਿਰ ਸ਼ਾਇਦ ਸਾਲਾਂ ਦਾ ਵਕਫਾ ਵੱਧਦਾ ਜਾਂਦਾ।
ਜੀ।
ਉਹ ਪਾਲ ਦੀਆਂ ਟਰਮਾਂ ਮਿਲੀਆਂ ਨਹੀਂ ਹੋਣੀਆਂ ਪਹਿਲਾਂ ਸ਼ਾਇਦ।
ਤੇ ਮਤਲਬ ਆਕਲੈਂਡ ਦਾ ਟਾਈਮ ਲੱਗ ਗਿਆ ਹੈ ਆਉਣ ਨੂੰ, ਤਾਂ ਕਿ ਪ੍ਰਮੋਟਰ ਨਹੀਂ ਸਾਥ ਦੇ ਰਹੇ ਸੀ ਕਿ ਜਾਂ ਤੁਹਾਡੇ ਤੱਕ ਪਹੁੰਚ ਨਹੀਂ ਕਰ ਰਹੇ ਸੀ ਕਿ ਜਾਂ ਕੋਈ ਹੋਰ ਵੀ ਵਜ੍ਹਾ ਦਾ ਟਾਈਮ ਨਹੀਂ ਲੱਗਾ?
ਤੇ ਪਿਛਲੀ ਵਾਰੀ ਅਸੀਂ ਆਪਦੇ ਕੰਮਾਂ 'ਚ ਉੱਥੇ ਕਮਿਟਡ ਸੀ।
ਜੀ
ਉਹ ਮੈਂ ਆਪਣੀ ਬਹੁਤੀ ਜ਼ਿੰਦਗੀ ਦੋਸਤਾਂ ਦੇ ਸਹਾਰੇ ਕੱਢਤੀ। ਪਿਛਲੀ ਵਾਰੀ ਵੀ ਜਿਹੜਾ ਟੂਰ ਸੀ, ਉਹ ਮੇਰੇ ਬੜੇ ਪਿਆਰੇ ਮਿੱਤਰ ਨੇ ਕਿਹਾ, ਬਾਈ ਜਾਣਾ।
ਜੀ
ਮੈਂ ਕਿਹਾ ਚੱਲ ਜਾਣਾ, ਭੱਜ ਕੇ ਜਾਣਾ। ਵੀਹ ਦਿਨ ਵਿੱਚੋਂ ਖਾਲੀ ਸੀ, ਉਹਨੇ ਲੈ ਲਏ।
ਜੀ।
ਸੋ ਸ਼ਾਇਦ ਇਹ ਵੀ ਇੱਕ ਵਜ੍ਹਾ ਹੈ। ਮੈਨੂੰ ਲੱਗਦਾ ਦੋਸਤੀਆਂ ਨੂੰ ਪੰਜਾਹ ਪਰਸੈਂਟ ਕੱਟ ਕਰਨਾ ਪਊਗਾ ਜੇ ਕੰਮ ਕਰਨਾ।
ਤੇ ਸ਼ੋਅ ਕਾਫੀ ਸੋਲਡ ਆਊਟ ਤਕਰੀਬਨ ਹੈ ਜੀ, ਤੇ ਮੈਨੂੰ ਲੱਗਦਾ ਕਈ ਸਰੋਤੇ ਇਦਾਂ ਦੇ ਰਹਿ ਜਾਣਗੇ ਜਿਹੜਾ ਆਉਣ ਦਾ।
ਕਦੇ ਵੀ ਪ੍ਰਮੋਟਰ ਨਹੀਂ ਕਹਿੰਦਾ ਹੁੰਦਾ ਲੋਕਲ, ਕਿਉਂਕਿ ਜੇ ਲੋਕਲ ਪ੍ਰਮੋਟਰ ਸਹੀ ਦੱਸ ਦੇਵੇ ਵੀ ਟਿਕਟਾਂ ਵਿਕ ਗਈਆਂ, ਫਿਰ ਅਗਲੇ ਵਾਰੀ ਦੂਜਾ ਪੈਸੇ ਵੱਧ ਮੰਗਦਾ।
ਜੀ,
ਸੋ ਇਹਨੇ ਦੱਸਣਾ ਨਹੀਂ ਪਾਲ ਨੇ, ਮੌਕੇ ਤੇ ਮੌਕੇ ਤੇ ਦੱਸੂਗਾ।
ਠੀਕ ਹੈ, ਆਉਣ ਵਾਲੇ ਸਮੇਂ ਚਾਹਾਂਗੇ ਤੁਸੀਂ ਜਲਦੀ ਗੇੜਾ ਮਾਰੋ ਫਿਰ ਦੁਬਾਰਾ।
ਇੱਥੇ ਰਹਿਣਾ ਮੈਂ ਸਾਲ।
ਇਹ ਵੀ ਤਾਂ ਬਹੁਤ ਵਧੀਆ ਗੱਲ ਫਿਰ ਤਾਂ ਜੀ।
Yes, yes.
ਠੀਕ ਹੈ, thank you sir, thank you.
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਮੈਂ ਸਵਾਤੀ, ਮੈਂ ਇੰਡੀਅਨ ਵੀਕਐਂਡ ਨਿਊਜ਼ਪੇਪਰ ਤੋਂ।
ਜੀ।
ਅਹ, ਮੇਰਾ ਸਵਾਲ ਇਹ ਹੈ ਕਿ ਤੁਹਾਡਾ ਜਿਹੜਾ ਸੁਭਾਅ ਹੈ ਬਹੁਤ ਅਪਫਰੰਟ ਹੈ, ਚਾਹੇ ਚਾਹੇ ਤੁਹਾਡਾ ਕੋਈ ਦੋਸਤ ਹੋਏ, ਚਾਹੇ ਤੁਹਾਡਾ ਕੋਈ ਦੁਸ਼ਮਣ ਹੋਏ, ਜਿਹੜਾ ਵੀ ਹੋਏ, ਉਹਦੇ ਨਾਲ ਤੁਸੀਂ ਬੜੇ ਅਪਫਰੰਟ ਰਹਿੰਦੇ ਹੋ। ਜੇ ਸਾਥ ਦੇਣਾ ਤਾਂ ਦੇਣਾ, ਨਹੀਂ ਦੇਣਾ ਤਾਂ ਨਹੀਂ ਦੇਣਾ।
ਹਾਂ,
ਇਹ ਐਟੀਟਿਊਡ ਤੁਹਾਡਾ ਸਿੰਗਰ ਬਣਨ ਤੋਂ ਜਾਂ ਮਿਊਜ਼ਿਕ ਇੰਡਸਟਰੀ 'ਚ ਆਉਣ ਤੋਂ ਪਹਿਲਾਂ ਵੀ ਸੀ ਜਾਂ ਇਸ ਤੋਂ ਬਾਅਦ?
ਦਰਅਸਲ ਮੈਂ ਸਿੰਗਰ ਹੀ ਨਹੀਂ ਹੈਗਾ, ਸਿੱਧੀ ਜਿਹੀ ਗੱਲ ਹੈ। ਸਿੰਗਿੰਗ ਮੈਂ ਕਹਿੰਦਾ ਬਾਈ ਜਦੋਂ ਲੱਕ ਮੈਂ ਆ ਗਿਆ, ਫਸਿਆ ਹੋਇਆ ਤਾਂ ਹੋਰ ਕੰਮਾਂ ਸੀ, ਉਲਝਿਆ ਉਲਝਿਆ ਫਿਰ ਇੱਧਰ ਗਿਰ ਗਿਆ। ਸ਼ੌਕ ਬਹੁਤ ਸੀ ਬਚਪਨ ਤੋਂ। ਇਹ ਅਸੂਲ ਮੈਂ ਆਪਣੇ ਘਰਦਿਆਂ ਤੋਂ ਸਿੱਖਿਆ, ਸ਼ਾਇਦ ਮੇਰੇ ਪਿਤਾ ਜੀ ਤੋਂ, ਕਿ ਜਾਂ ਤੁਸੀਂ ਦੋ ਚਿਹਰੇ ਨਹੀਂ ਹੋਣੇ ਚਾਹੀਦੇ, ਜਾਂ ਹੈ ਜਾਂ ਨਹੀਂ, ਜਾਂ ਤੁਸੀਂ ਦੋਸਤ ਹੈ ਜਾਂ ਨਹੀਂ। ਵਿੱਚ ਵਿਚਾਲੇ ਵਾਲਾ ਬੰਦਾ ਖਤਰਨਾਕ ਹੈ। ਸਾਡੀ ਕਮਿਊਨਿਟੀ ਦਾ ਪਿੱਛੇ ਜਾਣੇ ਵੀ ਇਹੀ ਵਜ੍ਹਾ ਇੱਕ ਕੰਮ ਕਰਦਾ, ਦੂਜਾ ਨਾਲ ਤੁਰਿਆ ਫਿਰਦਾ, ਰਾਤ ਨੂੰ ਉਹਦੀਆਂ ਚੁਗਲੀਆਂ ਸ਼ੁਰੂ ਹੋ ਜਾਂਦੀਆਂ। ਸੋ ਮੈਂ ਇੱਕ ਗਾਣੇ 'ਚ ਲਿਖਿਆ ਸੀ ਕਿ ਚੁਗਲੀ ਦੇ ਵਿੱਚ ਨੰਬਰ ਵਨ ਪੰਜਾਬੀ। ਸੋ ਆਪਾਂ ਕਈ ਵਾਰੀ ਆਪਣੀ ਮਹਾਨਤਾ ਦੇ ਟੋਕਰੇ ਭਰ ਕੇ ਸਿਰ ਤੇ ਚੁੱਕੀ ਫਿਰੇ ਜਾਂਦੇ, ਬਟ ਸਾਨੂੰ ਜਦੋਂ ਅਸੀਂ ਦੁਨੀਆ ਦੇ ਨਕਸ਼ੇ ਤੇ ਦੇਖਦੇ ਹਾਂ, ਅਸੀਂ ਬਹੁਤ ਪਿੱਛੇ ਹਾਂ। ਅਸੀਂ ਸੱਭਿਅਕ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅਸੀਂ ਓਨੇ ਸੱਭਿਅਕ ਨਹੀਂ। ਸਾਡੇ ਹਰ ਕੰਮ 'ਚ ਦਖਲ ਹੈ। ਤੁਸੀਂ ਅੰਗਰੇਜ਼ ਆਪਣੇ ਆਪਣੇ ਘਰੇ ਰਹਿੰਦੇ ਆ, ਰੱਜ ਕੇ ਸ਼ਰਾਬ ਪੀਂਦੇ ਆ, ਇਹ ਕਦੇ ਕਹਿੰਦੇ ਨਹੀਂ ਨਸ਼ਾ ਬਹੁਤ ਹੋ ਗਿਆ। ਸਾਡੇ ਉਹੀ ਕੂਕਾਂ ਮਾਰੀ ਜਾਂਦੇ। ਮੈਂ ਪਰਸੋਂ ਸਵਾਲ ਪੁੱਛਿਆ ਆਸਟ੍ਰੇਲੀਆ, ਮੇਰਾ ਮਿੱਤਰ ਸੀ, ਕਹਿੰਦਾ ਪੰਜਾਬ 'ਚ ਨਸ਼ਾ ਹੋ ਗਿਆ। ਮੈਂ ਕਿਹਾ ਵੀ ਹੋ ਸਕਦਾ ਹੋ ਗਿਆ, ਉਹ ਬਾਰਡਰ ਸਟੇਟ ਆ, ਹੋ ਵੀ ਸਕਦਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਇੱਥੇ ਤਕਰੀਬਨ ਹਰ ਅੰਗਰੇਜ਼ ਤੇ ਉਹਦੀ ਵਾਈਫ ਸ਼ਰਾਬ ਪੀਂਦੇ ਆ? ਕਹਿੰਦਾ ਹਾਂ। ਮੈਂ ਕਿਹਾ ਸਾਡੇ ਬਾਪੂ ਬੇਬੇ ਤਾਂ ਪੀਂਦੇ ਨਹੀਂ ਸੀ, ਤੋ ਇਸ ਕਰਕੇ ਇੰਨਾ ਰੌਲਾ ਕਾਹਤੇ ਹੈ? ਸੋ ਆਪਣੇ ਕੀ ਹੈ ਕਿ ਆਪ ਦੇ ਘਰ ਬੈਠ ਕੇ ਦੂਜੇ ਦੇ ਘਰ ਝਾਕਣ ਦੀ ਜਿਹੜੀ ਆਦਤ ਹੈ, ਜਦ ਤੱਕ ਇਹ ਜਾਂਦੀ ਨਹੀਂ, ਅਸੀਂ ਸੱਭਿਅਕ ਨਹੀਂ ਹੋ ਸਕਦੇ। ਕੋਈ ਗੀਤ ਆ ਜਾਵੇ, ਕੋਈ ਚੀਜ਼ ਆ ਜਾਵੇ, ਉਹਦੇ 'ਚ ਟੰਗ ਫਸਾ ਲੈਣੀ ਕਿਸੇ ਨਾ ਕਿਸੇ ਨੇ। ਮੁਖਾਲਫਤ ਬਹੁਤ ਹੈ। ਸ਼ਾਇਦ ਅਸੀਂ ਬਹੁਤ ਚੀਜ਼ਾਂ ਹਾਸਲ ਨਹੀਂ ਕਰ ਸਕੇ ਪੰਜਾਬੀ ਲੋਕ ਜਿਹੜੀਆਂ ਕਰ ਸਕਦੇ ਸੀ, ਜਿਸ ਤਰ੍ਹਾਂ ਦੀ ਸਾਡੇ 'ਚ ਕਪੈਸਿਟੀ ਸੀ, ਅਸੀਂ ਸ਼ਾਇਦ ਬਹੁਤ ਪਿੱਛੇ ਰਹਿ ਗਏ। ਸੋ ਉਹ ਇੱਦਾਂ ਦਾ ਹੋਵੇ ਕਿ ਸ਼ਾਇਦ ਜਿਹੜੀ ਨਵੀਂ ਜਨਰੇਸ਼ਨ ਉਹ ਬੜੀ ਡਿਫਰੈਂਟ ਹੈ ਮੈਨੂੰ ਲੱਗਦੀ ਜਿਹੜੇ ਤੁਹਾਡੇ ਇੱਥੇ ਬੱਚੇ ਹੈ। ਤੁਸੀਂ ਉਹਨੂੰ ਕਹੋਗੇ ਵੀ ਬਾਹਰ ਕਹਿੰਦੇ ਜਾ ਕੇ ਵੀ ਪਾਪਾ ਘਰ ਨੇ, ਉਹ ਕਹੂਗਾ ਬਾਹਰ ਜਾ ਕੇ ਵੀ ਪਾਪਾ ਨੇ ਕਿਹਾ ਪਾਪਾ ਘਰ ਨੇ। So that is difference. ਸੋ ਹੌਲੀ ਹੌਲੀ ਮੈਨੂੰ ਲੱਗਦੀ ਕਿ ਸੱਭਿਅਕ ਹੋਣ ਵੱਲ ਜਾ ਰਹੇ ਹਾਂ, ਬਟ ਇਹ ਗਰਾਊਂਡ ਜਿੱਦਾਂ ਕਹਿੰਦੇ ਰੂਟਸ ਜਦੋਂ ਸ਼ੁਰੂ ਹੋ ਜਾਣਗੇ ਬੱਚਿਆਂ ਤੋਂ, ਫਿਰ ਇਹ ਪਾਠ ਪੜ੍ਹਾਏ ਜਾਣਗੇ।
ਜੀ, ਤੁਹਾਡੀ ਫਿਲਾਸਫੀ ਯੰਗਸਟਰਸ ਨੂੰ ਬਹੁਤ ਇਨਸਪਾਇਰ ਕਰਦੀ ਹੈ। ਅਹ ਮੇਰਾ ਖਿਆਲ ਹੈ ਸਾਰੀ ਪੰਜਾਬੀ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਇਨਸਪਾਇਰ ਕਰਦੀ ਹੈ। ਤੇ ਜਿਹੜੇ ਐਨ ਆਰ ਆਈ ਸਾਡੇ ਇੱਥੇ ਹੈਗੇ ਪੰਜਾਬੀ, ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ ਹੈ?
ਮੈਂ ਤਾਂ ਮੈਸੇਜ ਪੜ੍ਹੇ ਲਿਖੇ, ਤੁਸੀਂ ਫੇਸਬੁੱਕ ਨਾਲ ਜੁੜੇ ਆ, ਅੱਜ ਕੱਲ੍ਹ ਹਰ ਬੰਦਾ ਮੈਸੇਜ ਦਿੰਦਾ ਸੀ ਉੱਠ ਕੇ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਲਾਈਵ ਤਾਂ ਹੋਣਾ ਨਹੀਂ ਸੀ ਪਰ ਹੋ ਗਿਆ। ਮੈਂ ਗੱਲ ਕਰਨੀ ਸੀ ਵੀ ਪੰਜਾਬ 'ਚ ਹੁਣ ਆਪਾਂ ਨੇ ਸੱਤਾ ਬਦਲਣੀ ਆ, ਉਹ ਵੋਟਾਂ ਉੱਥੇ ਪੈ ਰਹੀਆਂ। ਇਹ ਸਰਦਾਰ ਖੜਕ ਸਿੰਘ ਜੀ ਉਹਨਾਂ ਨੇ ਬਹੁਤ ਪੈਸੇ ਇਕੱਠੇ ਕਰਕੇ ਭੇਜੇ ਆ। ਅੱਜ ਹੀ ਦੱਸਿਆ, ਕਹਿੰਦੇ ਪੰਜਾਹ ਲੱਖ ਭੇਜਿਆ ਸੀ। ਮੈਂ ਕਿਹਾ ਹਿਸਾਬ, ਹਾਂ ਮੈਂ ਕਿਹਾ ਹਿਸਾਬ ਮੰਗੋ ਹੁਣ, ਉਹ ਤਾਂ ਪੰਜਾਹ ਲੱਖ ਸ਼ਾਇਦ ਇੰਡੀਅਨ ਹੈ ਨਾ।
ਡਾਲਰ ਡਾਲਰ।
ਸੋ ਤੁਸੀਂ ਹਿਸਾਬ ਹੀ ਮੰਗਿਆ ਕਰੋ ਨਾ ਪੈਸੇ। ਨੋ ਡਾਊਟ ਦੇਖੋ ਕੀ ਹੁੰਦਾ ਕਿ ਹਰ ਬੰਦਾ ਸਪੋਰਟ ਕਰਦਾ ਕਿਸੇ ਦੀ, ਸੱਤਾ 'ਚ ਵੀ ਹੈ, ਸਿਆਸੀ ਤੌਰ ਤੇ ਤੁਸੀਂ ਜੁੜੇ ਹੋਏ ਹੋ ਉੱਥੇ, ਪਰ ਜਦੋਂ ਤੁਸੀਂ ਇੱਕ ਤਾਂ ਹੁੰਦੀ ਹੈ ਸਪੋਰਟ ਫੇਸਬੁੱਕ ਦੀ ਜਾਂ ਬਾਕੀ ਜਾਂ ਉੱਥੇ ਜਾ ਕੇ, ਇੱਕ ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਹੋ, ਤੁਸੀਂ ਆਪਦੇ ਪੈਸੇ ਦਾ ਜਿਹੜਾ ਤੁਸੀਂ ਬੜੇ ਹੱਕ ਬੜੀ ਮਿਹਨਤ ਨਾਲ ਕਮਾਇਆ, ਤੁਸੀਂ ਉਹਦਾ ਹਿਸਾਬ ਮੰਗਿਆ ਕਰੋ। ਅਸੀਂ ਭਾਈ ਪੰਜਾਹ ਲੱਖ ਭੇਜਿਆ, ਤੁਹਾਡਾ ਕਿੱਥੇ ਕਿੱਥੇ ਲੱਗਿਆ ਸਾਨੂੰ ਲਿਸਟ ਭੇਜ ਦਿਓ। ਸੋ ਤੁਹਾਡੇ ਪੈਸੇ ਤੇ ਉਹ ਲੋਕ ਬੜਾ ਨਜ਼ਾਰਾ ਲੈਂਦੇ ਆ ਤੇ ਬਾਅਦ 'ਚ ਟਿੱਚਰਾਂ ਵੀ ਕਰਦੇ ਆ ਇਕੱਠੇ ਹੋ ਕੇ ਰਾਤ ਨੂੰ ਪੀ ਕੇ ਵੀ ਇਹ ਤਾਂ ਪਾਗਲ ਹੈ। ਸੋ ਪੰਜਾਬੀਆਂ ਦੇ ਪਾਗਲ ਦਾ ਧੱਬਾ ਨਾ ਲੱਗੇ, ਆਪਾਂ ਚੰਗੇ ਲੋਕ ਬਣੀਏ, ਆਪਣੇ 'ਚ ਬੜੇ ਜਿੱਦਾਂ ਕਹਿੰਦੇ ਅੱਗੇ ਵਧਣ ਦੀ, ਜਿੱਦਾਂ ਹੁਣ ਪੰਜਾਬੀ ਹਰ ਮੁਲਕ 'ਚ ਐਮ ਪੀ ਵੀ ਬਣ ਗਏ, ਆਪਣੇ ਐਮ ਐਲ ਏ ਵੀ ਬਣ ਗਏ।
ਵੱਡੇ ਵੱਡੇ ਬਿਜ਼ਨਸਮੈਨ ਵੀ ਬਣ ਗਏ। ਬਟ ਸਾਨੂੰ ਲੋੜ ਹੈ ਕਿ ਜੇ ਤੁਸੀਂ ਸੱਚੀਓ ਪੰਜਾਬ ਬਦਲਣਾ ਚਾਹੁੰਦੇ ਹੋ, ਸੌਖਾ ਤਰੀਕਾ ਹੈ, ਆਪਦਾ ਆਪਦਾ ਪਿੰਡ ਗੋਦ ਲੈ ਲਓ ਤੇ ਉੱਥੇ ਪਹਿਲਾਂ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ, ਸੀਵਰੇਜ ਪਵਾਓ ਆਪਣੇ ਆਪਣੇ ਪਿੰਡ 'ਚ। ਜਦੋਂ ਤੁਸੀਂ ਸ਼ੁਰੂ ਕਰੋਗੇ ਮੈਨੂੰ ਦੱਸ ਦਿਓ, ਮੈਂ ਵੀ ਆਪਣੇ ਪਿੰਡ ਪਵਾ ਲੂੰਗਾ। ਸੋ ਇੱਦਾਂ ਪੰਜਾਬ ਬਦਲ ਸਕਦਾ ਹੈ, ਸਿਆਸੀ ਲੋਕ ਸ਼ਾਇਦ ਨਹੀਂ ਬਦਲ ਪਾਉਣਗੇ।
Thank you so much.
ਹਾਂ, ਕਾਲਜ ਦੱਸ ਦੇ, ਜਿਹੜਾ ਰਹਿ ਗਿਆ ਉਹ ਪੁੱਛ ਲੈ। ਇਹ ਬੰਦਾ ਪੁਰਾਣਾ ਹੈ।
ਮੈਂ ਪੁੱਛ ਰਿਹਾ ਸੀ ਵੀ ਬਸ ਕਰੀਏ ਕਿ ਕਰ ਪੁੱਛ ਲਈਏ।
ਹੈ ਜੀ,
Thank you Babbu Maan ਜੀ, ਤੁਹਾਡਾ welcome to New Zealand. ਛੇ ਸਾਲ ਬਾਅਦ ਤੁਸੀਂ ਆਏ ਹੋ। ਮੈਂ ਪ੍ਰੈਸ ਕਾਨਫਰੰਸ ਹੁਣ ਸ਼ਾਇਦ ਆਪਾਂ ਖਤਮ ਕਰ ਦੇਣੀ ਹੈ, ਲਾਸਟ ਕੁਐਸਚਨ ਹੈਗਾ। ਤੁਹਾਨੂੰ ਜਾਣ ਕੇ ਖੁਸ਼ੀ ਹੋਗੀ ਕਿ ਪਿੱਛੇ ਜਿਹੇ ਜਿਹੜਾ ਪੀਟੀਸੀ ਅਵਾਰਡ ਹੋਇਆ, ਉਹਦੇ ਵਿੱਚ ਜਿਹੜਾ Song with good message ਉਹ ਨਿਊਜ਼ੀਲੈਂਡ ਦੇ ਹਿੱਸੇ ਆਇਆ, ਸੱਤਾ ਬੈਰੋ ਵਾਲਿਆਂ ਜੀ ਦੇ। ਮੈਂ ਚਾਹੂੰਗਾ ਇੱਕ ਵਾਰੀ ਉਸ ਨੌਜਵਾਨ ਦੇ ਲਈ ਤਾੜੀਆਂ ਮਾਰ ਦਿੱਤੀਆਂ ਜਾਣ। ਦੂਜੀ ਗੱਲ ਹੈ ਜੀ, ਜਿਹੜੇ ਐਨ ਆਰ I ਵੀਰ ਹੈਗੇ ਨੇ, ਉਹ ਜਿਵੇਂ ਇੱਥੇ ਵੀ ਸਾਰੇ ਜਿਹੜੇ ਟੀਵੀ ਚੈਨਲ ਚੱਲਦੇ ਨੇ, ਜਦੋਂ ਅਸੀਂ ਦੇਖਦੇ ਹਾਂ ਦੋ ਤਰ੍ਹਾਂ ਦੀ ਗਾਇਕੀ ਦਿਸਦੀ ਹੈ, ਇੱਕ ਲੱਚਰ ਗਾਇਕੀ ਆ, ਇੱਕ ਦੇ ਵਿੱਚ ਕੋਈ ਸੰਦੇਸ਼ ਹੈਗਾ, ਇੱਕ ਦੇ ਵਿੱਚ ਸੱਭਿਆਚਾਰਕ ਹੈਗਾ।
ਮੈਨੂੰ ਪਤਾ ਸੀ ਤੁਸੀਂ ਪੁੱਛੋਗੇ, ਮੈਨੂੰ ਪਤਾ
ਤੇ ਮੇਰਾ ਕੁਐਸਚਨ ਇਹ ਹੈ ਕਿ ਇਹ ਜਿਹੜਾ ਫਰਕ ਆ ਕਿੰਨਾ ਕੁ ਹੁਣ ਲੰਬਾ ਹੋ ਗਿਆ
ਨਹੀਂ। ਮੈਂ ਪਹਿਲਾਂ ਪੁੱਛਣਾ ਚਾਹੁੰਦਾ ਵੀ ਲੱਚਰਤਾ 'ਚ ਕੀ ਕੀ ਆਉਂਦਾ ਇਹਦੇ। ਦੇਖੋ, ਹਰ ਚੀਜ਼ ਦੇ ਦੋ ਪਹਿਲੂ ਹੈ।
ਜੀ?
ਜਦੋਂ ਤੁਸੀਂ ਪੇਪਰ ਦੀ ਐਡ ਕਰਦੇ ਹੋ, ਤੁਸੀਂ ਸ਼ਾਇਦ ਕਰਦੇ ਹੋ ਜਾਂ ਬਾਕੀ, ਹੁਣ ਤੁਸੀਂ ਜਿਹੜੇ ਪੇਪਰ ਦੀ ਐਡ ਕਰਦੇ ਹੋ, ਉਹਦੇ 'ਚ ਜਿਹੜੀ ਨੈਟ ਤੇ ਐਡ ਚੱਲਦੀ।